ਹਾਂਜੀ, ਕੀ ਨਾਂ ਤੁਹਾਡਾ ਵਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਤੇ ਕਿਹੜਾ ਪਿੰਡ ਤੁਹਾਡਾ?
ਮਹਿਮਦ ਮੰਦਰਾਂ ਵਾਲਾ ਜੀ।
ਤੇ ਕਿੰਨੇ ਚਿਰ ਤੋਂ ਇਹ ਕੰਮ ਕਰਨ ਡਏ ਜੇ?
ਇਹ ਹੋ ਹੀ ਚੱਲੇ ਨੇ ਮੈਨੂੰ 10-12 ਸਾਲ ਹੋ ਚੱਲੇ ਨੇ।
ਤੇ ਤੁਹਾਡੇ ਵੇਖੋ ਹੱਥ ਜਿਹੜੇ ਆ, ਇਹ ਸ਼ੁਰੂ ਤੋਂ ਇਸ ਤਰ੍ਹਾਂ ਹੀ ਆ?
ਹਾਂਜੀ, ਸ਼ੁਰੂ ਤੋਂ ਹੀ।
ਤੇ ਵਧੀਆ ਕਾਰੋਬਾਰ, ਵਧੀਆ?
ਮੈਂ ਨਾ ਜੀ, ਕਿਰਪਾ ਬਾਬੇ ਬੁੱਢੇ ਸਾਹਿਬ ਦਾ ਸ਼ੁਕਰ ਹੈ, ਧੰਨਵਾਦ ਹੈ, ਰੋਟੀ ਪਾਣੀ ਛਕਣ ਡਏ ਆ ਜੀ, ਮਿਹਨਤ ਕਰਨ ਡਏ ਆ ਜੀ, ਬਸ ਇੰਨਾ ਹੀ ਧੰਨਵਾਦ ਉਹਦਾ ਮਾਲਕ ਬਾਬੇ ਬੁੱਢੇ ਸਾਹਿਬ ਦਾ।
ਨਹੀਂ, ਅੱਜ ਕੱਲ੍ਹ ਜਿਸ ਤਰ੍ਹਾਂ ਨੌਜਵਾਨ ਨੇ ਬੜਾ ਕੰਮ ਘੱਟ ਮਿਹਨਤ ਕਰਦੇ ਆ। ਹਾਂਜੀ। ਉਹ ਜ਼ਿਆਦਾ ਬਾਹਰਲੇ ਦੇਸ਼ਾਂ ਦੀਆਂ ਔਟਾਂ ਲਾਉਂਦੇ ਆ।
ਉਹ ਬਾਹਰ ਸਾਹਿਬ ਜੀ, ਜਿਹੜਾ ਕੰਮ ਇੱਥੇ ਨਹੀਂ ਕਰਕੇ ਖੁਸ਼ ਤੇ ਬਾਹਰ ਵੀ ਜਾ ਕੇ ਨਹੀਂ ਕਰਕੇ ਖੁਸ਼। ਜਿਹੜਾ ਇੱਥੇ ਕਰੂਗਾ, ਉਹ ਸਭ ਕੁਝ ਇੱਥੇ ਆ। ਮਿਹਨਤ ਕਰਨੀ ਬੜੀ ਇਨਸਾਨ ਆ, ਜੇ ਕਰੇ ਤੇ ਚਾਹਵੇ ਨਾ, ਤੇ ਮਿਹਨਤ ਕਰਨੀ ਬੜੀ ਸੌਖੀ ਹੈ ਇੱਥੇ ਵੀ। ਕੰਮ ਕੋਈ ਵੀ ਆ, ਕਰਨ ਵਾਲਾ ਬੰਦਾ ਹੋਣਾ ਚਾਹੀਦਾ।
ਇਹ ਵੇਖੋ, ਇਹ ਵੀਰ ਜਿਹੜਾ ਵਾ, ਇਹਦੇ ਹੱਥ ਜਿਹੜੇ ਆ ਬਿਲਕੁਲ ਵੇਖੋ ਕਿਸ ਤਰ੍ਹਾਂ ਵਾ, ਤੇ ਫਿਰ ਵੀ ਇਹ ਮਿਹਨਤ ਕਰਦਾ ਵਾ, ਕਿਉਂਕਿ ਅੱਜ ਕੱਲ੍ਹ ਨੌਜਵਾਨ ਜਿਹੜੇ ਆ ਕਹਿੰਦੇ ਆ ਵੀ ਬਸ ਇੱਥੇ ਹੈ ਹੀ ਕੋਈ ਨਹੀਂ ਪੰਜਾਬ ਦੇ ਵਿੱਚ। ਇਸ ਕਰਕੇ ਸਾਨੂੰ ਵੀ, ਸਾਡੇ ਜਿਹੜੇ ਨੌਜਵਾਨ ਉਹਨਾਂ ਨੂੰ ਵੀ ਚਾਹੀਦਾ ਕਿ ਮਿਹਨਤ ਕਰਨ, ਕਿਉਂਕਿ ਸਾਡੇ ਪੁਰਖਿਆਂ ਨੇ ਮਿਹਨਤ ਜਿਹੜੀ ਆ ਸਾਡੇ ਵਾਸਤੇ ਦੱਸੀ ਆ, ਤੇ ਇਸ ਕਰਕੇ ਸਾਨੂੰ ਵੀ ਜਿਹੜੀ ਆ ਗੁਰੂ ਮਹਾਰਾਜ ਵੱਲੋਂ ਦੱਸੀ ਜਿਹੜੀ ਆ, ਜਿਹੜੀ ਕਿਰਤ ਆ ਉਹ ਕਰਨੀ ਚਾਹੀਦੀ ਆ।